ਇਤਿਹਾਸ ਸਿਰਫ ਸੁਣਨ ਜਾਂ ਸੁਣਾਉਣ ਵਾਸਤੇ ਨਹੀਂ ਹੁੰਦਾ। ਕਈ ਵਾਰੀ ਵਕਤ ਮੰਗ ਕਰਦਾ ਹੈ, ਮੌਕਾ ਦਿੰਦਾ ਤੇ ਇਤਿਹਾਸ ਸਿਰਜਣਾ ਵੀ ਪੈਂਦਾ ਹੈ। ਅੱਜ ਵੀ ਇੱਕ ਮੌਕਾ ਹੈ। ਉਸ ਧਰਤੀ ਦੇ ਉੱਤੇ ਮੌਕਾ ਮਿਲ ਰਿਹਾ ਹੈ। ਜਿਸ ਧਰਤੀ ਦੇ ਉੱਤੇ ਧਰਮ ਖੜਾ ਹੋਇਆ, ਜਿਸ ਧਰਤੀ ਤੇ ਉੱਤੇ ਪਾਪੀਆਂ ਨੂੰ ਦੰਡ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਧਰਤੀ ਦੇ ਉੱਤੇ ਉਹਨਾਂ ਪਾਪੀਆਂ ਨੂੰ ਦੰਡ ਦਿੱਤਾ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ ਗੁਰੂ ਕੇ ਛੋਟੇ ਲਾਲਾਂ ਨੂੰ। ਤੇ ਆ ਪਿੱਛੇ دیਵਾਨ ਟੋਡਰਮਲ ਹਾਲ ਉਹਨਾਂ ਦੀ ਯਾਦਗਾਰ ਹੈ ਜਿਨ੍ਹਾਂ ਨੇ ਗੁਰੂ ਕੇ ਲਾਲਾਂ ਦੀਆਂ ਪਵਿੱਤਰ ਦੇਹਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ ਆਪਣਾ ਸਾਰਾ ਕੁਝ ਵੇਚ ਵੱਟ ਕੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਇਤਿਹਾਸ ਸਿਰਜਿਆ ਸੀ ਅੱਜ ਸਾਨੂੰ ਇੱਕ ਮੌਕਾ ਦਿੱਤਾ ਸਤਿਗੁਰਾਂ ਨੇ ਦੁਸ਼ਟਾਂ ਦੇ ਖਿਲਾਫ ਇੱਕ ਕਾਨੂੰਨ ਬਣਦਾ ਪਿਆ ਉਸ ਕਾਨੂੰਨ ਦੇ ਵਿੱਚ ਕੋਈ ਅੜਿੱਕਾ ਨਾ ਬਣ ਜਾਏ 10 ਸਾਲਾਂ ਤੋਂ ਕਈ ੜਿੱਕੇ ਪਏ ਨੇ ਹੁਣ ਕੋਈ ੜਿੱਕਾ ਨਾ ਬਣ ਜਾਏ ਇਸ ਵਾਸਤੇ ਧਰਮ ਕਾਜ ਆਕਾਰ ਇਸ ਧਰਤੀ ਦੇ ਉੱਤੇ ਇਸ ਧਰਤੀ ਦੇ ਉੱਤੇ ਐਤਵਾਰ 3 ਅਗਸਤ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਇੱਕ ਇਕੱਤਰਤਾ ਸਾਰੇ ਧਰਮਾਂ ਦੀ ਸਾਂਝੀ ਇਕੱਤਰਤਾ ਸਾਰੇ ਮਾਹਪੁਰਖਾਂ ਨੂੰ ਸੱਦਾ ਸਾਰੇ ਵਿਚਾਰਵਾਨਾਂ ਨੂੰ ਸੱਦਾ ਕਿ ਦੋਨਾਂ ਦੇ ਮਾਰਾਂ ਨੂੰ ਸੱਦਾ ਆਓ ਸਾਰੇ ਰਲ ਕੇ ਇੱਕ ਚੰਗਾ ਕਾਨੂੰਨ ਘੜ ਸਕੀਏ ਤੇ ਕਿਤੇ ਫੇਰ ਕੋਈ ਪੰਜਾਬ ਵਿਰੋਧੀ ਤਾਕਤਾਂ ਇਸ ਕਾਨੂੰਨ ਨੂੰ ਇਸ ਬਿੱਲ ਨੂੰ ਠੰਡੇ ਬਸਤੇ ਚ ਨਾ ਪਾ ਦੇਣ ਆਓ ਆਪਣਾ ਸਮਾਂ ਦਈਏ ਆਪਣੀ ਵਿਚਾਰ ਦਈਏ ਤੇ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਦਈਏ ਇਤਿਹਾਸ ਸਿਰਜਿਆ ਜਾ ਰਿਹਾ ਆਪਾਂ ਵੀ ਆਪਣਾ ਨਾਂ ਲਿਖਾ ਲਈਏ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ